ਹਾਂਜੀ ਸਰ, ਜਿਹੜੀ ਪ੍ਰੈਸ ਕਾਨਫਰੰਸ ਕੀ ਕੀ ਕਹਿਣਾ ਚਾਹੁੰਦੇ ਹੋ?
ਮਿਤੀ ਨੌ ਨੌ ਨੂੰ ਇੱਕ ਨਾ ਇਨਸੀਡੈਂਟ ਹੋਇਆ ਸੀ ਸਾਡੇ ਇੱਥੇ ਰਾਮਦਵਾਲੀ ਪਿੰਡ ਪੈਂਦਾ ਹੈ। ਇਹ ਆਰਮੀ ਚੋਂ ਰਿਟਾਇਰ ਹੋਇਆ ਸੀ ਇੱਕ, ਉਹਦੇ ਨਾਲ ਦੋ ਨਾਮਲੂਮ ਵਿਅਕਤੀ ਮੋਟਰਸਾਈਕਲ ਤੇ ਆ ਕੇ ਨਾ ਗੋਲੀਆਂ ਮਾਰ ਗਏ ਸੀ।
ਜੀ।
ਉਹ ਹਸਪੀਟਲ ਉਸ ਦਿਨ ਦਾਖਲ ਕਰਾਇਆ, ਪਰਚਾ ਦਰਜ ਕੀਤਾ ਗਿਆ ਤੇ ਇਲਾਜ ਦੌਰਾਨ ਪੰਦਰਾਂ ਤਰੀਕ ਨੂੰ ਉਸ ਦੀ ਮੌਤ ਹੋ ਗਈ ਸੀ। ਇਹਦੇ 'ਚ ਟੈਕਨੀਕਲ ਤੌਰ ਤੇ ਅਸੀਂ ਕਰਦੇ ਰਹੇ ਤਫਤੀਸ਼ ਜੀ। ਹੁਣ ਇਹਦੇ ਵਿੱਚ ਸਾਰੇ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਨੇ ਤੇ ਅੱਗੇ ਤਫਤੀਸ਼ ਜਾਰੀ ਹੈ ਜੀ।
ਸਰ, ਕਿੰਨੇ ਦੋਸ਼ੀ ਗ੍ਰਿਫਤਾਰ ਕੀਤੇ ਗਏ ਆ?
ਇਹਦੇ ਵਿੱਚ ਟੋਟਲ ਤਿੰਨ ਦੇ ਤਿੰਨ ਹੀ ਦੋਸ਼ੀ ਗ੍ਰਿਫਤਾਰ ਹੋ ਚੁੱਕੇ ਨੇ।
ਕਿੱਥੋਂ ਦੇ ਰਹਿਣ ਵਾਲੇ ਨੇ ਤੇ ਕੀ ਰੰਜਿਸ਼ ਸੀ ਇਹਨਾਂ ਦੀ ਜਿਹੜੀ ਇਹਨਾਂ ਘਟਨਾ ਨੂੰ ਅੰਜਾਮ ਦਿੱਤਾ ਜੀ?
ਇਹਦੇ 'ਚ ਦੋ ਦੋਸ਼ੀ ਤੇ ਰਾਮਦਵਾਲੀ ਹਿੰਦੂਆਂ ਦੇ ਹੀ ਹੈ, ਇੱਕ ਦੋਸ਼ੀ ਵੇਰਕਾ ਸਾਈਡ ਤੇ ਰਹਿੰਦਾ ਹੈ, ਉਹ ਵੀ ਪਹਿਲਾਂ ਪਿਛਲਾ ਪਿੰਡ ਉਹਦਾ ਰਾਮਦਵਾਲੀ ਹਿੰਦੂ ਆ। ਇਹ ਕੋਈ ਜ਼ਿਆਦਾ ਇਹਨਾਂ ਦੀ ਨਹੀਂ ਆਪਣੀ ਰੰਜਿਸ਼, ਸਿਰਫ ਇੰਨੀ ਕੁ ਗੱਲ ਕਿ ਇਹ ਪਿੰਡ ਵਿੱਚ ਸਾਡੇ ਤੇ ਇਲਜ਼ਾਮ ਲਾਉਂਦਾ ਵਾ ਨਸ਼ੇ ਵੇਚਣ ਵਗੈਰਾ ਦਾ, ਉਹ ਗੱਲ ਮਨ 'ਚ ਰੱਖ ਕੇ ਇਹਨਾਂ ਨੇ ਘਟਨਾ ਨੂੰ ਅੰਜਾਮ ਦਿੱਤਾ ਸੀ।
ਇਹ ਜਿਨ੍ਹਾਂ ਵੱਲੋਂ ਘਟਨਾ ਨੂੰ ਅੰਜਾਮ ਦਿੱਤਾ ਗਿਆ, ਉਹਨਾਂ ਦਾ ਬੈਕਗ੍ਰਾਉਂਡ ਕਿਵੇਂ ਦਾ ਜੀ, ਜਾਂ ਕੋਈ ਕ੍ਰਾਈਮ ਪਹਿਲਾਂ ਵੀ ਕੀਤਾ ਕਿ ਨਾ?
ਹਾਂਜੀ ਹਾਂਜੀ, ਇਹਨਾਂ 'ਚ ਜਿਹੜਾ ਦੋ ਦੋਸ਼ੀ ਹੈ ਜੀ, ਉਹਨਾਂ ਤੇ ਪਹਿਲਾਂ ਵੀ ਪਰਚੇ ਦਰਜ ਨੇ ਜੀ, ਕ੍ਰਿਮੀਨਲ ਬੈਕਗ੍ਰਾਉਂਡ। ਇੱਕ ਨੇ ਪਹਿਲਾਂ ਵੀ ਤਿੰਨ ਸੌ ਸੱਤ ਦੇ ਪਰਚੇ ਦਰਜ ਨੇ ਜੀ, ਉਹ ਜੰਡਿਆਲੇ ਥਾਣੇ ਵੀ ਤਿੰਨ ਸੌ ਸੱਤ ਦਾ ਪਰਚਾ ਦਰਜ ਸੀ, ਉਹਦੇ ਵਿੱਚ ਵੀ ਵਾਂਟਡ ਹੀ ਭਗੌੜਾ ਸੀ ਜੀ।
ਹੋਰ ਮੁੱਢਲੀ ਜਾਂਚ ਦੇ ਵਿੱਚ ਕੀ ਹੈ ਜੀ?
ਮੁੱਢਲੀ ਜਾਂਚ ਦੇ ਵਿੱਚ ਇਹੀ ਆਇਆ ਕਿ ਆਪਣਾ ਜ- ਜੋ ਵੀ ਆਏ ਇਨਸੀਡੈਂਟ, ਮਾਮੂਲੀ ਜੀ ਗੱਲ ਨੂੰ ਲੈ ਕੇ ਤਕਰਾਰ ਹੋ ਗਿਆ। ਇਹ ਪਹਿਲਾਂ ਵੀ ਕੋਸ਼ਿਸ਼ ਕਰਦੇ ਰਹਿੰਦੇ ਸੀ ਇਸ ਗੱਲ ਦਾ ਬਦਲਾ ਲੈਣ ਦੀ, ਪਰ ਪਹਿਲਾਂ ਕਿਤੇ ਨਹੀਂ ਗੱਲ ਬਣੀ, ਦਾ ਨਹੀਂ ਲੱਗਾ। ਹੁਣ ਨੌ ਤਰੀਕ ਨੂੰ ਇਹਨਾਂ ਨੂੰ ਮੌਕਾ ਮਿਲਿਆ, ਜਦੋਂ ਦੁੱਧ ਲੈਣ ਜਾਂਦਾ ਸੀ ਉਦੋਂ ਇਹਨਾਂ ਨੇ ਫਾਇਰ ਮਾਰ ਕੇ ਉਹਨੂੰ ਇੰਜਰਡ ਕਰਤਾ ਤੇ ਪੰਦਰਾਂ ਨੂੰ ਇਲਾਜ ਦੌਰਾਨ ਉਸ ਦੀ ਮੌਤ ਹੋ ਗਈ।
ਤੇ ਜਿਹੜਾ ਇਹਨਾਂ ਕੋਲ ਹਥਿਆਰ ਬਰਾਮਦ ਹੋਇਆ ਜੀ, ਕੀ ਲਾਇਸੈਂਸੀ ਕਿ ਨਜਾਇਜ਼ ਹੈ ਜੀ?
ਨਹੀਂ, ਇਹ ਇਨ- ਇੱਕ ਇੱਕ ਦੋਸ਼ੀ ਦੇ ਇਨਕਸ਼ਾਫ ਮੁਤਾਬਕ ਇਹਦੇ ਕੋਲ ਇਹਨਾਂ ਕੋਲ ਨਜਾਇਜ਼ ਹਥਿਆਰ ਆ, ਉਹ ਅਜੇ ਬਰਾਮਦ ਕਰਨਾ ਬਾਕੀ ਆ।
ਠੀਕ ਹੈ।
India crime news, जुल्म के खिलाफ जंग। आप देख रहे हैं India crime news.